ਆਜ਼ਾਦੀ ਤੋਂ ਬਾਅਦ ਦੇਸ਼ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਸਿਹਤ ਕ੍ਰਾਂਤੀ।
ਸਰਦਾਰ ਸਾਹਿਬ, ਜਿਹੜੇ ਮਾਨ ਸਰਕਾਰ ਵੱਲੋਂ ਮ- ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕੀਤੀ ਗਈ ਆ, ਕੀ ਕਹਿਣਾ ਚਾਹੋਗੇ?
ਉਹ ਬਹੁਤ ਵਧੀਆ ਉਪਰਾਲਾ ਜੀ। ਹਰ ਗਰੀਬ ਆਦਮੀ ਦੀ ਮੰਨ ਲਓ ਸਹਾਇਤਾ ਹੋ ਜੂ ਜੀ। ਜਿਹੜਾ ਵੀ ਕੋਈ ਇਲਾਜ ਕਰਾਉਣਾ, ਉਹਨਾਂ ਦਸ ਲੱਖ ਤੱਕ ਫ੍ਰੀ ਹੋ ਜਾਣਾ ਜੀ। ਤੇ ਇਹੋ ਜਿਹਾ ਕੰਮ ਮੰਨ ਲਓ ਆਮ ਪਿਛਲੀਆਂ ਗੌਰਮੈਂਟਾਂ ਨੇ ਨਹੀਂ ਕੀਤਾ, ਜੋ ਇਹ ਗੌਰਮੈਂਟ ਨੇ ਕਰਤਾ ਆਮ ਲੋਕਾਂ ਵਾਸਤੇ। ਬਹੁਤ ਵਧੀਆ ਉਪਰਾਲਾ ਜੀ। ਹਾਂਜੀ।
ਤੇ ਕੀ ਕੀ ਇਲਾਜ ਤੁਹਾਨੂੰ ਪਤਾ ਕਿ ਇਹ 'ਚ ਹੁੰਦਾ?
ਨਹੀਂ, ਇਲਾਜ ਬਾਰੇ ਨਹੀਂ ਜੀ ਸਾਨੂੰ ਅਜੇ ਪਤਾ। ਮੈਂ ਤੁਹਾਨੂੰ ਮੰਨ ਲਓ ਦਸ ਲੱਖ ਤੱਕ ਹੋਣਾ ਵਾ ਮੰਨ ਲਓ ਉਹਦੇ 'ਚ। ਹਾਂਜੀ।
ਤੇ ਮੰਨ ਲਓ ਕਈ ਵਾਰ ਘਰੇ ਕੋਈ ਬਿਮਾਰ ਹੋ ਜਾਂਦਾ ਸੀ ਅੱਗੇ, ਤਾਂ ਫਿਕਰ ਪੈ ਜਾਂਦਾ ਸੀ ਪੈਸੇ ਕਿੱਥੋਂ, ਹੁਣ
ਹਾਂਜੀ, ਪੈਸਾ ਕਿੱਥੋਂ ਲੈ ਕੇ ਆਉਣਾ। ਹੁਣ ਇਹ ਆ ਵੀ ਉਹ ਕਾਰਡ ਬਣ ਜਾਊਗਾ ਤੇ ਜਿਹੜੇ ਮਰਜ਼ੀ ਸਰਕਾਰੀ ਜਾਂ ਪ੍ਰਾਈਵੇਟ ਹਸਪਤਾਲਾਂ 'ਚ ਜਿਹੜੇ ਇਹਨਾਂ ਦੇ ਨਾਲ ਲਿੰਕ ਹੋਣਗੇ, ਉਹਨਾਂ 'ਚ ਇਲਾਜ ਉਹਨਾਂ ਲੋਕਾਂ ਦਾ ਫ੍ਰੀ ਹੋਏਗਾ। ਹਾਂਜੀ।
ਕੀ ਕਹਿਣਾ ਚਾਹੋਗੇ ਮਾਨ ਸਰਕਾਰ ਨੂੰ?
ਬਹੁਤ ਵਧੀਆ ਜੀ ਉਪਰਾਲਾ ਇਹਨਾਂ ਦਾ। ਹਾਂਜੀ, ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਉਨੀ ਥੋੜ੍ਹੀ ਹੈ ਜੀ। ਹਾਂਜੀ।
ਜੋ ਕੋਈ ਰਾਜ, ਕੋਈ ਸਰਕਾਰ ਨਹੀਂ ਕਰ ਸਕੀ, ਉਹ ਆਪ ਦੀ ਪੰਜਾਬ ਸਰਕਾਰ ਨੇ ਕੀਤਾ। ਸਰਦਾਰ ਭਗਵੰਤ ਮਾਨ ਨੇ ਕਰ ਦਿਖਾਇਆ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ ਕਿ ਉਹਨਾਂ ਨੇ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ ਲਾਗੂ ਕੀਤੀ ਹੈ। ਸਾਡੇ ਗਰੀਬ ਪਰਿਵਾਰਾਂ ਨੂੰ, ਜ਼ਿਮੀਂਦਾਰ ਪਰਿਵਾਰ, ਹੋਰ ਆਪਣੇ ਦਿਹਾੜੀਦਾਰ ਭਰਾਵਾਂ ਵਾਸਤੇ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਜੋ ਕਿ ਕੋਈ ਬਿਮਾਰ ਸ਼ਿਮਾਰ ਪਰਿਵਾਰ ਵਿੱਚ ਪਿਆ ਹੁੰਦਾ, ਉਹ ਇਲਾਜ ਤੋਂ ਬਿਨਾਂ ਇਸ ਜੱਗ ਤੋਂ ਚਲਾ ਜਾਂਦਾ ਸੀਗਾ, ਅਤੇ ਉਸ ਦੇ ਇਲਾਜ ਵਾਸਤੇ ਇਹਨਾਂ ਨੇ ਉਪਰਾਲਾ ਕੀਤਾ। ਦਸ ਲੱਖ ਦਾ ਇਲਾਜ ਜੋ ਫਰੀ ਕੀਤਾ। ਕਿਸੇ ਵੀ ਹਸਪਤਾਲ 'ਚ ਅਸੀਂ ਜਾ ਕੇ ਮੇਰਾ ਗਰੀਬ ਭਰਾ ਕੋਈ ਆਪਦਾ ਇਲਾਜ ਕਰਾ ਸਕਦਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਭਗਵੰਤ ਮਾਨ ਸਰਕਾਰ ਦਾ, ਜਿਹਨੇ ਇਹ ਮੁਹਿੰਮ ਚਲਾ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਦੂਰ ਕੀਤੀਆਂ ਨੇ।
ਤੁਹਾਡਾ ਇਲਾਕਾ ਕਿਹੜਾ?
ਸਾਡਾ ਇਲਾਕਾ ਜੀ ਲੰਬੀ ਹਲਕਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਾਦਲਾਂ ਦਾ ਗੜ੍ਹ ਆ ਜੀ, ਉੱਥੋਂ ਚੱਲ ਕੇ ਆਏ ਹਾਂ ਜੀ।
ਤੇ ਪਹਿਲਾਂ ਹਲਕੇ 'ਚ ਕਿਤੇ ਇਹੋ ਜਿਹੀ ਸਕੀਮਾਂ ਸੀਗੀਆਂ?
ਨਹੀਂ ਜੀ, ਸਾਡੇ ਤਾਂ ਹੋਰ ਹੀ ਸਕੀਮਾਂ ਚੱਲਦੀਆਂ ਰਹੀਆਂ ਜੀ। ਇਹ ਤਾਂ ਪਹਿਲੀ ਵਾਰ। ਧੰਨ ਧੰਨਵਾਦੀ ਹਾਂ ਅਸੀਂ ਭਗਵੰਤ ਮਾਨ ਦੇ, ਪਰ ਵੀ ਜਿਹੜੇ ਨੇ ਬਹੁਤ ਸੋਹਣੇ ਉਪਰਾਲੇ ਕੀਤੇ ਹੈ ਅਤੇ ਕਿਆ ਖੇਡਾਂ ਦੇ ਮੈਦਾਨ ਵੀ ਬਹੁਤ ਵਧੀਆ ਤੌਰ 'ਤੇ ਬਣਾਏ ਆ, ਨੌਕਰੀਆਂ ਵੱਡੇ ਪੱਧਰ 'ਤੇ ਦਿੱਤੀਆਂ ਜਾ ਰਹੀਆਂ। ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਨਾਂ ਕਿਸੇ ਪਾਬੰਦੀ ਦੇ, ਬਿਨਾਂ ਕਿਸੇ ਸ਼ਰਤ ਦੇ ਤਿੰਨ ਕਰੋੜ ਪੰਜਾਬੀਆਂ ਨੂੰ ਦਸ ਲੱਖ ਰੁਪਏ ਤੱਕ ਦਾ ਸਿਹਤ ਕਾਰਡ।
ਸਰਦਾਰ ਸਾਹਿਬ, ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਹੋਈ ਆ, ਕੀ ਕਹਿਣਾ ਚਾਹੋਗੇ?
ਸਰ, ਬਹੁਤ ਵਧੀਆ ਇਹ ਸਕੀਮ ਚੱਲੀ ਆ ਜੀ। ਖਾਸ ਕਰਕੇ ਗਰੀਬ ਬੰਦੇ ਤੇ ਵਿਚਾਰੇ ਲੋਕੀ ਇਲਾਜ ਦੁੱਖੋਂ, ਪੈਸਿਆਂ ਦੁੱਖੋਂ ਮਰ ਹੀ ਜਾਂਦੇ, ਘਰੇ ਹੀ ਖੜਦੇ ਹੀ ਨਹੀਂ ਘਰ ਵੀ ਕਿੱਥੇ ਖੜਾਂਗੇ ਇਹਨੂੰ, ਸਾਡੇ ਕੋਲ ਪੈਸੇ ਨਹੀਂ ਹੈਗੇ, ਕਿਰਾਏ ਤੱਕ ਨਹੀਂ ਹੁੰਦੇ। ਇਹ ਤਾਂ ਬੜੀ ਸ਼ਾਬਾਸ਼ ਇਹ ਸਰਕਾਰ ਦੇ। ਕੋਈ ਇਹ ਸਰਕਾਰ ਪਹਿਲਾਂ ਨਹੀਂ ਇਹੋ ਜਿਹਾ ਉਪਰਾਲਾ ਕਰ ਸਕੀ ਜਿਹੜਾ ਇਹ ਉਪਰਾਲੇ ਕਰਨ ਡਿਆ ਵਾ। ਇਹ ਬਹੁਤ ਵਧੀਆ ਨਾਈਸ ਆਦਮੀ ਆ। ਬਾਕੀ ਵੀ ਰਹੇ ਆ, ਆ ਬਾਦਲ ਹੋਣੀ ਵੀ ਰਹੇ ਆ, ਇਹਨਾਂ ਤੇ ਲੁੱਟ ਕੇ ਖਾ ਲਿਆ ਪੰਜਾਬ ਨੂੰ ਜੀ, ਬਹੁਤ ਬੁਰਾ ਹਾਲ ਕਰ ਦਿੱਤਾ ਨਾ ਪੰਜਾਬ ਦਾ ਜੀ। ਇਹੋ ਜਿਹਾ ਬੰਦਾ ਸਾਨੂੰ ਭਗਵੰਤ ਮਾਨ ਨੂੰ ਸਾਰਿਆਂ ਨੂੰ ਇਮਾਨਦਾਰੀ ਨਾਲ ਵੋਟ ਪਾਉਣੀ ਚਾਹੀਦੀ ਆ, ਕਿਉਂਕਿ ਇੰਨਾ ਵਧੀਆ ਬੰਦਾ ਕੋਈ ਨੂੰ ਮੁੱਖ ਮੰਤਰੀ ਸਾਨੂੰ ਲੱਭ ਨਹੀਂ ਸਕਦਾ।
ਜੀ, ਅੱਗੇ ਜਦੋਂ ਕੋਈ ਘਰੇ ਬਿਮਾਰ ਹੁੰਦਾ ਸੀ ਤਾਂ ਫਿਕਰ ਪੈ ਜਾਂਦਾ ਸੀ ਪੈਸਿਆਂ ਦਾ, ਹੁਣ ਦਸ ਲੱਖ ਵਾਲਾ ਕਾਰਡ ਬਣ ਗਿਆ, ਬਣ ਜਾਣਾਗਾ ਤੇ ਹੁਣ।
ਸਰ, ਬਹੁਤ ਵਧੀਆ ਗੱਲ। ਇੰਨੇ ਨਾ ਵੇਖੋ, ਇੱਕ ਬੰਦੇ ਨੇ ਪੈਸਾ ਦੁੱਖੋਂ ਦੁਨੀਆ ਤੋਂ ਹੀ ਚਲੇ ਜਾਣਾ। ਇਹ ਤਾਂ ਭਗਵੰਤ ਮਾਨ ਸਾਹਿਬ ਦੀ ਬੜੀ ਦੇਣ ਵਧੀਆ ਵਾ। ਉਹ ਵਿਚਾਰਾ ਕੋਈ ਦਸ ਸਾਲ ਜੀਊਗਾ, ਕੋਈ ਪੰਦਰਾਂ ਸਾਲ ਜੀਊ, ਆਪਣੇ ਬੱਚੇ ਵਿਆਹ ਸਕਦਾ, ਆਪਣੀਆਂ ਧੀਆਂ ਵਿਆਹ ਸਕਦਾ, ਆਪਣੇ ਹੁੰਦਿਆਂ ਭਾਵੇਂ ਮਾੜਾ ਵਿਆਹਵੇ ਭਾਵੇਂ ਚੰਗਾ ਵਿਆਹਵੇ। ਬਹੁਤ ਵਧੀਆ ਜੀ, ਬਹੁਤ ਵਧੀਆ ਸਰਕਾਰ ਆ ਜੀ, ਬੜੇ ਗੁੱਡ ਬੰਦੇ ਆ ਜੀ।
ਗੋਡੇ ਬਦਲਣ ਤੋਂ ਲੈ ਕੇ ਗੁਰਦੇ ਦੇ ਟ੍ਰਾਂਸਪਲਾਂਟ ਤੱਕ, ਦਿਲ ਤੋਂ ਲੈ ਕੇ ਕੈਂਸਰ ਤੱਕ, ਹਰ ਛੋਟੀ ਵੱਡੀ ਬਿਮਾਰੀ ਦਾ ਇਲਾਜ ਅਤੇ ਇੱਥੋਂ ਤੱਕ ਕਿ ਸਰਜਰੀ ਵੀ ਮੁਫਤ ਅਤੇ ਨਕਦੀ ਰਹਿਤ।